ਸੈਂਟਰ ਦਾ ਜਿੰਨਾ ਪੈਸਾ ਆਉਂਦਾ ਹੈ, ਵਿੱਤ ਕਮਿਸ਼ਨਾਂ ਦਾ ਸਾਰਾ ਹੀ, ਇਹ ਸਾਰੇ ਪਿੰਡ ਕੋਈ 14-15 ਪਿੰਡ ਚਲੇ ਗਏ ਤਿੱਬੜ ਜ਼ੋਨ। ਅਸੀਂ ਪਿੰਡ 'ਚ ਨਹੀਂ ਆਵਾਂਗੇ, ਅਸੀਂ ਘਰੋਂ ਘਰ ਆਵਾਂਗੇ। ਜਿਹੜਾ ਨਹੀਂ ਵੀ ਵੋਟ ਪਾ, ਹੁਣ ਅਸੀਂ ਸਾਰੀ ਜਗ੍ਹਾ ਇੰਪਲੀਮੈਂਟ ਕਰ ਇਹਨਾਂ ਮੈਨੂੰ ਸੁਜੈਸਟ ਕੀਤਾ ਕਿ ਜਿੰਨੇ ਪਿੰਡ ਨੇ ਸਾਰਿਆਂ ਦੇ ਵਿੱਚੋਂ ਜਿਹੜੇ ਆਪਣੇ ਮੇਨ ਸਾਥੀ, ਉਹਨਾਂ ਨੂੰ ਕਿਰਪਾ ਕਰਕੇ ਇੱਕ ਇੰਟਰੋਡਕਸ਼ਨ ਹੋ ਜਾਏਗੀ, ਇੱਕ ਆਪਾਂ ਇੱਕੋ ਜਗ੍ਹਾ ਮੀਟਿੰਗ ਸੱਦ ਲਈਏ। ਇੰਨੀ ਜਗ੍ਹਾ ਸ਼ਾਇਦ ਹੋ ਸਕਦਾ ਤੁਹਾਡੇ ਕੋਲ ਜਾਇਆ ਨਾ ਜਾਏ, ਨਾਲ ਉਸ ਤੋਂ ਬਾਅਦ ਲੰਗਰ ਦਾ ਪ੍ਰਬੰਧ ਕਰ ਲਈਏ। ਜਦੋਂ ਪਤਾ ਕਹਿੰਦੇ ਨੇ ਕਿ ਜਦੋਂ ਇੱਕ ਦੂਸਰੇ ਨਾਲ ਰੋਟੀ ਦੀ ਸਾਂਝ ਕਰ ਲਈਏ, ਫਿਰ ਉਹਦੇ ਵਰਗੀ ਪੱਕੀ ਸਾਂਝ ਨਹੀਂ ਹੁੰਦੀ। ਸੋ ਤਕਰੀਬਨ ਅਸੀਂ ਹਰ ਪਿੰਡ ਤੋਂ 8 ਤੋਂ 10 ਵੀਰ ਤੇ ਭੈਣਾਂ ਬੁਲਾਏ ਨੇ, ਓਨੇ ਕੁ ਇੱਥੇ ਬੈਠੇ ਨੇ, 50-60 ਪਿੰਡ ਨੇ ਤੇ 600-700 ਹੀ ਆਦਮੀ ਹੈ। ਸੋ ਹਰ ਪਿੰਡ ਦੀ ਇੱਥੇ ਨੁਮਾਇੰਦਗੀ ਹੈ। ਸਾਰਿਆਂ ਨਾਲੋਂ ਪਹਿਲੇ ਤੇ ਮੈਂ ਆਪਣੀ ਛੋਟੀ ਭੈਣ ਪੂਨਮ ਰਾਣੀ ਜੀ, ਪੂਨਮ ਕੁਮਾਰੀ ਜੀ ਨੂੰ ਮੁਬਾਰਕ ਦੇਣਾ ਚਾਹੁੰਦਾ ਕਿ ਉਹ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਵਜੋਂ ਇਲੈਕਸ਼ਨ ਲੜ ਰਹੇ। ਇਹ ਮੈਨੂੰ ਤੇ ਪਹਿਲੇ ਪਤਾ ਨਹੀਂ ਸੀ, ਪਰ ਤੁਸੀਂ ਵੇਖੋ ਕੁਦਰਤ ਦੀ ਕਈ ਚੀਜ਼ਾਂ ਕੁਦਰਤ ਹੀ ਤੁਹਾਡੇ ਤੋਂ ਚੰਗਾ ਕਰਾਉਂਦੀ। ਚੰਗਾ ਘਰ ਹੈ, ਘਰ ਵਾਲੇ ਵੀ ਬਹੁਤ ਅੱਛਾ ਲੜਕਾ ਹੈ, ਬਹੁਤ ਸਾਡਾ ਅਜ਼ੀਜ਼ ਹੈ ਸੰਜੀਵ ਕੁਮਾਰ। ਸਾਨੂੰ ਮਾਣ ਹੈ ਕਿ ਜਿੱਥੇ ਵੀ ਜਾਂਦੇ ਨੇ ਲੋਕ ਨਾਲ ਜੁੜਦੇ। ਹੁਣ ਇਹਨਾਂ ਦੀ ਆਪਣੀ ਤੁਸੀਂ ਵੇਖ ਲਓ, ਬੀਐਡ ਵੀ ਨੇ ਤੇ ਐਮਏ ਇੰਗਲਿਸ਼। ਅੱਜ ਦੇ ਟਾਈਮ ਦੇ ਵਿੱਚ ਐਜੂਕੇਸ਼ਨ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਕ ਪਾਸੇ ਰਾਜੂ ਜੀ ਦਾ ਪਰਿਵਾਰ ਹੋਇਆ, ਨਾਂ ਤੇ ਰਾਜੂ ਜੀ ਦਾ ਹੀ ਚੱਲਣਾ। ਮੈਨੂੰ ਇਹ ਪਤਾ ਹੈ ਕਿ ਆਂਦੇ ਟਾਈਮ 'ਚ ਇਹਨਾਂ ਨੇ ਆਪਣੀ ਪਛਾਣ ਵੀ ਬਣਾਉਣੀ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ, ਮੈਂ ਆਪਣੀ ਛੋਟੀ ਭੈਣ ਨੂੰ ਦੱਸਣਾ ਚਾਹੁੰਦਾ, ਸੈਂਟਰ ਦਾ ਜਿੰਨਾ ਪੈਸਾ ਆਉਂਦਾ ਹੈ, ਵਿੱਤ ਕਮਿਸ਼ਨਾਂ ਦਾ ਸਾਰਾ ਹੀ ਜ਼ਿਲ੍ਹਾ ਪ੍ਰੀਸ਼ਦ ਚ ਆਉਂਦਾ। ਜਿਹੜਾ ਕੋਈ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਚੰਗੀ ਤਰ੍ਹਾਂ ਕੰਮ ਕਰਨ ਵਾਲਾ, ਪੜ੍ਹਿਆ ਲਿਖਿਆ, ਉਹ ਬਹੁਤ ਸਾਰਾ ਪੈਸਾ ਆਪਣੇ ਏਰੀਏ ਦੀ ਬਿਹਤਰੀ ਵਾਸਤੇ ਲੈ ਸਕਦਾ। ਆਪਾਂ ਮਿਹਨਤ ਹੀ ਨਹੀਂ ਕਰਦੇ, ਜਾਂਦਾ ਹੀ ਕੋਈ ਨਹੀਂ ਦਫ਼ਤਰਾਂ 'ਚ। ਤੁਸੀਂ ਜਾਓ ਤਾਂ ਬਹੁਤ ਸਾਰੇ ਲੋਕ ਬਹੁਤ ਸਾਰਾ ਪੈਸਾ ਲੈ ਕੇ ਆ ਸਕਦੇ। ਸਾਡਾ ਕੰਮ ਹੈ ਆਪਣਾ ਨੁਮਾਇੰਦਾ ਪਹੁੰਚਾਉਣਾ, ਲੋਕਾਂ ਦਾ ਕੰਮ ਹੈ ਨੁਮਾਇੰਦਾ ਪਹੁੰਚਾਉਣਾ। ਫਿਰ ਨੁਮਾਇੰਦੇ ਦੀ ਜ਼ਿੰਮੇਵਾਰੀ ਵੀ ਹੈ ਲੱਤ ਬਾਂਹ ਹਿਲਾਉਣੀ। ਜਿੰਨੇ ਸਾਡੇ ਸੰਮਤੀ ਦੇ ਮੈਂਬਰ ਨੇ, ਇਹ ਪੁਰਾਣੇ, ਕੁਝ ਨਵੇਂ ਨੇ, ਕੁਝ ਪੁਰਾਣੇ ਨੇ। ਇੱਕ ਅੱਧੇ ਸਾਡੇ ਸਾਥੀ ਦੇ, ਦੋ ਦੇ, ਕਾਹਨੂੰਵਾਨ ਦੇ ਵਿੱਚ ਦੋ ਦੇ ਪੇਪਰ ਕੈਂਸਲ ਹੋਏ ਨੇ। ਉਹਦੇ ਵਿੱਚ ਵੀ ਦਤਾਰਪੁਰ ਵਾਲੇ ਸਰ ਨਿਸ਼ਾਨ ਸਿੰਘ ਜੀ ਬਹੁਤ ਹੀ ਬਿਹਤਰੀਨ ਚੰਗੇ ਇਨਸਾਨ ਨੇ, ਇਹਨਾਂ ਦੇ ਫਾਦਰ ਇੰਡੀਅਨ ਆਰਮੀ ਚ ਰਹੇ, ਵੱਡੇ ਬਾਜਵਾ ਸਾਹਿਬ ਨਾਲ ਬਹੁਤ ਉਹਨਾਂ ਦੀ ਸਾਂਝ ਰਹੀ ਹੈ, ਬਿਹਤਰੀਨ ਆਦਮੀ। ਇੱਕ ਸਾਡਾ ਜ਼ੋਨ ਉਹ ਸਲੋਪੁਰ ਦੇ ਵਿੱਚ ਆ ਗਿਆ, ਚੱਕ ਸ਼ਰੀਫ ਵਾਲਾ ਨੂਰੀ ਸਾਹਿਬ, ਪਿਆਰਾ ਸਿੰਘ ਐਕਸ ਸਾਡੇ ਸਰਪੰਚ ਜਿਹੜੇ ਰਹੇ ਨੇ, ਨੂਰੀ ਵੀ ਉਹਨਾਂ ਦਾ ਬੇਟਾ, ਉਹਦੇ ਕਾਗਜ਼ ਵੀ ਬਹੁਤ ਜ਼ਿਆਦਾ ਪੋਲੀਟੀਕਲ ਪ੍ਰੈਸ਼ਰ ਤੋਂ, ਮੈਂ ਦੱਸਣਾ ਚਾਹੁੰਦਾ ਕਿ ਚੰਡੀਗੜ੍ਹ ਤੋਂ ਸੀਐਮ ਆਫਿਸ ਤੋਂ ਫੋਨ ਆਉਂਦੇ ਰਹੇ ਅਫਸਰਾਂ ਨੂੰ ਕਿ ਕਾਗਜ਼ ਰਿਜੈਕਟ ਕਰੋ, ਬਟ ਮੈਂ ਇਸ ਗੱਲ ਦੀ ਚਲੋ ਤਾਂ ਵੀ ਦਾਦ ਦੇਵਾਂਗਾ। ਬਾਕੀ ਤਾਂ ਤੁਸੀਂ ਵੇਖਿਆ, ਭਾਵੇਂ ਡੇਰਾ ਬਾਬਾ ਨਾਨਕ ਵੇਖ ਲਓ, ਕਲਾਨੌਰ ਵੇਖ ਲਓ, ਭਾਵੇਂ ਅਜਨਾਲੇ ਦੀ ਗੱਲ ਕਰ ਲਓ, ਭਾਵੇਂ ਰਮਦਾਸ ਦੀ ਕਰ ਲਓ, ਭਾਵੇਂ ਪੱਟੀ ਦੀ ਕਰ ਲਓ, ਭਾਵੇਂ ਤਰਨਤਾਰਨ ਦੀ ਕਰ ਲਓ, ਮਾਸ ਰਿਜੈਕਸ਼ਨ। ਧਾਰੀਵਾਲ ਚ ਜ਼ਰੂਰ ਸਾਡੇ ਨਾਲ ਜ਼ਿਆਦਤੀ ਹੋਈ ਹੈ, ਪਰ ਸਾਡੇ ਚਾਰ ਜਿਹੜੇ ਕੈਂਡੀਡੇਟ ਨੇ, ਤਿੰਨ ਨੇ ਕਾਦੀਆਂ ਅਸੈਂਬਲੀ ਹਲਕੇ ਦੇ, ਸਰ ਵਜ਼ੀਰ ਸਿੰਘ ਲਾਲੀ ਸੰਘਰ ਪਿੰਡ ਵਾਲੇ, ਐਕਸ ਚੇਅਰਮੈਨ ਬਲਾਕ ਸੰਮਤੀ ਰਹੇ ਨੇ, ਉਹਨਾਂ ਨੂੰ ਅਸੀਂ ਸੋਹਲ ਜਿਹੜਾ ਜ਼ੋਨ ਹੈ, ਜਿਹਦੇ ਵਿੱਚ ਤਕਰੀਬਨ 60 ਪਿੰਡ ਧਾਰੀਵਾਲ ਬੈਲਟ, ਉਹ ਉੱਥੋਂ ਇਲੈਕਸ਼ਨ ਲੜਦੇ। ਇੱਥੇ ਬੈਠੇ ਸਾਰੇ ਵੀਰਾਂ ਨੂੰ ਤੇ ਭੈਣਾਂ ਨੂੰ ਮੈਂ ਬੇਨਤੀ ਕਰੂੰਗਾ, ਤੁਹਾਡੀ ਸਾਰਿਆਂ ਦੀ ਰਿਸ਼ਤੇਦਾਰੀਆਂ ਹੈ, ਕਿਰਪਾ ਕਰਕੇ, ਕਿਉਂਕਿ ਪਾਰਟੀ ਇੱਕ ਹੈ, ਇੱਕ ਲੀਡਰਸ਼ਿਪ ਥੱਲੇ ਤੁਸੀਂ ਕੰਮ ਕਰਦੇ ਹੋ, ਉਹ ਇੱਕੋ ਹੀ ਪਰਿਵਾਰ ਹੁੰਦਾ। ਆਪਾਂ ਥੋੜਾ ਜਿਹਾ ਟੈਲੀਫੋਨ ਚੁੱਕੀਏ ਤੇ ਉਹਨਾਂ ਆਪਣੇ ਸਾਥੀਆਂ ਨੂੰ, ਰਿਸ਼ਤੇਦਾਰਾਂ ਨੂੰ ਵੀ ਪ੍ਰੇਰੀਏ ਕਿ ਸਾਡੇ ਉੱਥੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਨੇ ਸਾਹਿਬ ਵਜ਼ੀਰ ਸਿੰਘ ਲਾਲੀ ਅੰਮ੍ਰਿਤਧਾਰੀ ਨੇ, ਅਸੀਂ ਕੋਸ਼ਿਸ਼ ਕੀਤੀ ਚੰਗੇ ਬੰਦੇ ਚੁਣੀਏ। ਤੇ ਉਸ ਦੇ ਵਿੱਚ ਸੋਹਲ ਜ਼ੋਨ ਚੋਂ ਉਹ ਕੈਂਡੀਡੇਟ ਨੇ। ਇੱਥੇ ਅਜੇ ਤੇ ਰਾਜੂ ਮਾਲੀਆ ਜੀ ਲਾਓ, ਇਹਨਾਂ ਦੀ ਪਛਾਣ ਇਸ ਤੋਂ ਬਾਅਦ ਹੁਣ ਸਾਡੀ ਛੋਟੀ ਭੈਣ ਦੀ ਪਛਾਣ ਬਣ ਜਾਣੀ। ਇਹਨਾਂ ਨੂੰ ਵੀ ਮੈਂ ਬੇਨਤੀ ਕਰੂੰਗਾ, ਤਗੜੇ ਹੋ ਕੇ ਕਾਮਯਾਬ ਕਰੋ। ਇਹ ਆ ਗਿਆ ਤੁਗਲਵਾਲ ਤੋਂ। ਇੱਕ ਆ ਗਿਆ ਸਾਡਾ ਕਾਹਨੂੰਵਾਨ ਦਾ ਜ਼ੋਨ, ਜਿੱਥੇ ਭੁਪਿੰਦਰ ਸਿੰਘ ਠੇਕੇਦਾਰ, ਉਹ ਵੀ ਬਹੁਤ ਐਕਟਿਵ, ਪੜ੍ਹਿਆ ਲਿਖਿਆ, ਸਿਆਣਾ, ਉਹ ਵੀ ਸਾਡਾ ਸਾਥੀ ਹੈ। ਤੇ ਚੌਥੀ ਹੁਣ ਸ੍ਰੀ ਹਰਗੋਬਿੰਦਪੁਰ ਅਸੈਂਬਲੀ ਹਲਕੇ ਦੇ ਵਿੱਚ ਹਰਚੋਵਾਲ ਜ਼ੋਨ, ਜਿਹੜਾ ਰਿਜ਼ਰਵ ਜ਼ੋਨ, ਉੱਥੇ ਅਸੀਂ ਸਰ ਬਲਵਿੰਦਰ ਸਿੰਘ, ਬਾਜੀਗਰ ਬਰਾਦਰੀ ਨਾਲ ਤਾਲੁਕ ਰੱਖਦੇ ਨੇ, ਪਿੰਡ ਬਸਰਾਵਾਂ ਮੇਰੇ ਏਰੀਏ ਦੇ, ਉਹਦੇ ਚਾਰ ਪਿੰਡ ਨੇ, ਇੱਕ ਬਸਰਾਵਾਂ, ਕਾਹਲਵਾਂ ਤੇ ਦੋਨੋਂ ਛੋਟੇ ਨੰਗਲ ਨੇ, ਬਾਕੀ 40 ਪਿੰਡ ਸ੍ਰੀ ਹਰਗੋਬਿੰਦਪੁਰ ਦੇ। ਉਹਨਾਂ ਦਾ ਵੀ ਦੁਪਹਿਰ ਦਾ ਕੱਲ ਦਾ ਭੋਜਨ ਜਿਹੜਾ ਹੈ, ਕਲਾਸ ਵਾਲਾ ਖਾਲਸਾ ਸੀਨੀਅਰ ਸੈਕੰਡਰੀ ਸਕੂਲ, ਉਹ ਮੈਂ ਉਹਨਾਂ ਨੂੰ ਆਪਣੇ ਵੱਲੋਂ ਦਾਵਤ ਦਿੱਤੀ ਉਹਨਾਂ ਦੇ ਬਿਹਾਫ ਤੇ ਸਰਦਾਰ ਬਲਵਿੰਦਰ ਸਿੰਘ ਦੇ। ਸੋ ਹਰਚੋਵਾਲ ਜ਼ੋਨ ਵੀ ਸਾਡੇ ਵਿੱਚ, ਉਹਦੇ ਚ ਲੀਲ ਕਲਾਂ ਤੋਂ ਲੈ ਕੇ ਮੁਰਾਦਪੁਰਾ, ਲੀਲ ਕਲਾਂ, ਸ੍ਰੀ ਹਰਗੋਬਿੰਦਪੁਰ ਦੇ ਖਜਾਲਾ, ਭਾਮੜੀ, ਇਹ ਸਾਰੇ ਪਿੰਡ ਨੇ। ਜਿਹੜਾ ਵੀ ਉੱਥੇ ਆਪਣੇ ਸਾਥੀ, ਕਿਉਂਕਿ ਬਿਲਕੁਲ ਬਾਰਡਰ ਤੇ ਸਾਡੇ ਜਿਹੜੇ ਬੈਠੇ ਨੇ ਫੁੱਲੜਿਆਂ ਤੋਂ ਨੇ, ਉਹ ਸਾਰੇ ਔਲਖ ਉਲਖ ਉਹਦੇ ਚ ਹੀ ਭਾਮ ਭਾਮੜੀ ਸਾਰੇ ਆ ਜਾਂਦੇ, ਉਹਨਾਂ ਦੀ ਮਦਦ ਕਰੋ। ਸੋ ਚਾਰ ਬਾਕੀ ਤੇ ਪਾਰਟੀ ਬਹੁਤ ਜਗ੍ਹਾ ਲੜ ਰਹੀ, ਬਟ ਇਹ ਸਿੱਧੇ ਤੌਰ ਆਪਣੇ ਨਾਲ ਤਾਅਲੁਕ ਰੱਖਦੇ ਨੇ। ਕੁਝ ਪਿੰਡ ਸਾਡੇ ਇਹੋ ਜਿਹੇ ਨੇ ਜਿਹੜੇ ਤਿੱਬੜ ਜ਼ੋਨ ਨਾਲ ਚਲੇ ਗਏ। 15 ਮੇਰੇ ਇਹੋ ਜਿਹੇ ਪਿੰਡ ਨੇ ਜਿਹਦੇ ਡੇਹਰੀਵਾਲ, ਗਿੱਲ, ਮੰਝ, ਮੱਲੀਆਂ, ਆਹ ਵਿਚਲਾ ਏਰੀਆ ਜਿਹੜਾ, ਆਹ ਜਿਹੜੀਆਂ ਹਾਰਨੀਆਂ ਨੇ 6, 7, 8, ਇਹ ਸਾਰੇ ਪਿੰਡ ਕੋਈ 14-15 ਪਿੰਡ ਚਲੇ ਗਏ ਤਿੱਬੜ ਜ਼ੋਨ। ਉੱਥੇ ਪਾਹੜਾ ਸਾਹਿਬ ਦੇ 25 ਪਿੰਡ ਨੇ, ਸਾਡੇ 15 ਨੇ। ਸੋ ਅਸੀਂ ਉਹ ਸੀਟ ਪਾਹੜਾ ਸਾਹਿਬ ਦੇ ਕੈਂਡੀਡੇਟ ਨੂੰ, ਤਿੱਬੜ ਦੇ ਸਾਹਿਬ ਪਿੰਦਰ ਸਿੰਘ ਨੇ, ਉਹਨਾਂ ਨੂੰ ਛੱਡ ਦਿੱਤੀ, ਉਹ ਵੀ ਸਾਡਾ ਕੈਂਡੀਡੇਟ ਹੈ। ਸੋ ਆਹ ਚਾਰ ਕੈਂਡੀਡੇਟ ਸਾਡੇ ਨੇ, ਥੱਲੇ ਸੰਮਤੀ ਦੇ ਸਾਰੇ ਸਾਡੇ ਸਾਥੀ ਚੱਲੇ ਨੇ। ਵੇਖੋ, ਗੱਲ ਇਸ ਤਰ੍ਹਾਂ ਹੈ, ਇਹ ਇੱਕ ਸਾਲ ਹੁਣ ਸਾਡੀ ਅਸੈਂਬਲੀ 'ਚ ਰਹਿ ਗਿਆ। ਹੁਣ 6 ਮਹੀਨੇ ਜਿਹੜੀ ਮੇਰੀ ਕਮੀ ਉਹ ਠੀਕ ਹੈ, ਉਹ ਹੈ ਘੱਟ ਹਾਜ਼ਰੀ, ਉਹ ਅਸੀਂ ਪੂਰੀ ਕਰਾਂਗੇ। ਮੈਂ ਹੁਣ 15 ਤੋਂ ਹੀ ਬੋਰੀ ਬਿਸਤਰਾ ਪਹਿਲੇ ਹੀ ਚੁੱਕ ਲਿਆ, ਮੈਂ ਵੀ ਆ ਜਾਣਾ, ਮਿਸਿਸ ਬਾਜਵਾ ਵੀ ਇੱਥੇ ਆ ਜਾਣੇ ਨੇ, ਤੁਹਾਡੇ ਬੇਟੇ ਨੇ, ਤੁਹਾਡੇ ਭਤੀਜੇ ਨੇ, ਕਿਸੇ ਦੇ ਭਰਾ ਨੇ, ਵਿਕਰਮ ਨੇ, ਉਹਨੂੰ ਵੀ ਕਿਹਾ ਕਿ ਬੇਟਾ ਹੁਣ ਕੰਮ ਛੱਡੋ ਤੇ ਆਓ ਇੱਥੇ। ਤਿੰਨ ਜਗ੍ਹਾ ਤੇ ਅਸੀਂ ਵੰਡ ਲੈਣਾ, ਘਰੋਂ ਘਰ ਜਾਣਾ, ਹਰ ਪਿੰਡ ਦੇ ਹਰ ਘਰ ਦੇ ਵਿੱਚ ਹਰ ਸਾਥੀ ਕੋਲ, ਭਾਵੇਂ ਕੋਈ ਵੋਟ ਸਾਨੂੰ ਪਾਏ ਤੇ ਭਾਵੇਂ ਨਾ ਪਾਏ, ਅਸੀਂ ਸਾਰਿਆਂ ਨੂੰ ਬੇਨਤੀ ਕਰਨੀ। ਅਖੀਰਲੇ 2-3 ਮਹੀਨੇ ਜਿਹੜੀ ਪੋਜੀਸ਼ਨ ਤੁਹਾਡੇ ਦਾਸ ਨੂੰ ਪਾਰਟੀ ਨੇ ਦਿੱਤੀ, ਉਹਦੇ ਵਾਸਤੇ ਪੰਜਾਬ ਦੇ ਹਰ ਅਸੈਂਬਲੀ ਹਲਕੇ 'ਚ ਮੈਨੂੰ ਜਾਣਾ ਪੈਣਾ। ਤੋ ਮੈਂ ਪਹਿਲੇ ਆਪਣੀ ਹਾਜ਼ਰੀ ਹੁਣ ਭਰ ਜਾਣੀ, ਕੋਈ ਇਹ ਨਹੀਂ ਕਹੇਗਾ ਕਿ ਸਾਨੂੰ ਵੋਟ ਕਹਿਣ ਵਾਸਤੇ ਆਏ ਨਹੀਂ। ਅਸੀਂ ਪਿੰਡ 'ਚ ਨਹੀਂ ਆਵਾਂਗੇ, ਅਸੀਂ ਘਰੋਂ ਘਰ ਆਵਾਂਗੇ। ਜਿਹੜਾ ਨਹੀਂ ਵੀ ਵੋਟ ਪਾਉਂਦਾ ਕੋਈ ਗੱਲ ਨਹੀਂ, ਬਟ ਮੈਨੂੰ ਪੂਰਨ ਆਸ ਹੈ ਕਿ ਐਤਕੀ ਇੱਕ ਬਹੁਤ ਸਾਡੇ ਵਾਸਤੇ ਇੰਪੋਰਟੈਂਟ ਇਲੈਕਸ਼ਨ, ਐਤਕੀ ਪਾਰਟੀ ਦੇ ਆਉਣ ਦਾ ਬਹੁਤ ਜ਼ਿਆਦਾ ਰੁਝਾਨ ਹੈ। ਕਾਂਗਰਸ ਆਏਗੀ ਤੇ ਕਾਂਗਰਸ ਆਏਗੀ ਤੇ ਤੁਹਾਡੇ ਦਾਸ ਨੂੰ ਤੇ ਇਸ ਏਰੀਏ ਨੂੰ ਬਹੁਤ ਵੱਡੀ ਨੁਮਾਇੰਦਗੀ ਮਿਲੇਗੀ।
ਬੋਲੇ ਸੋ ਨਿਹਾਲ।
ਮੈਂ ਤੁਹਾਨੂੰ ਥੋੜਾ ਜਿਹਾ ਪਿੱਛੇ ਲੈ ਕੇ ਜਾਣਾ ਚਾਹੁੰਦਾ। ਅੱਜ ਤੋਂ 62-63 ਸਾਲ ਪਹਿਲੇ ਵੱਡੇ ਬਾਜਵਾ ਸਾਹਿਬ ਪਹਿਲੀ ਦਫਾ ਸ੍ਰੀ ਹਰਗੋਬਿੰਦਪੁਰ ਅਸੈਂਬਲੀ ਹਲਕਾ, ਜਿਹਦੇ ਵਿੱਚ ਕਾਦੀਆਂ ਸ਼ਹਿਰ, ਬੇੜ ਦਾ ਏਰੀਆ, ਆਹ ਸਾਰਾ ਏਰੀਆ ਉਹਦਾ ਹਿੱਸਾ ਸੀ, ਉਹ ਇਲੈਕਸ਼ਨ 62 ਦੇ ਵਿੱਚ ਜਿੱਤੇ ਸੀ। ਵੇਖੋ, ਉਹ ਐਮਐਲਏ ਬਣੇ, ਸਰਦਾਰ ਪ੍ਰਤਾਪ ਸਿੰਘ ਕੈਰੋਂ ਨੂੰ ਲੈ ਕੇ ਆਏ। ਇਹ ਕਹਾਣੀ ਕਿਉਂਕਿ ਤੁਸੀਂ ਸਾਰੇ ਜਾਣਦੇ ਹੋ, ਮੈਂ ਬਹੁਤਾ ਦੁਹਰਾਉਣਾ ਨਹੀਂ ਚਾਹੁੰਦਾ। ਇੱਕ ਵਕਤ ਸੀ ਜਿੱਥੇ ਚੀਫ ਮਿਨਿਸਟਰ ਨੂੰ ਲਿਆਉਣ ਵਾਸਤੇ ਫਿਰ ਘੋੜੇਵਾਹ, ਜਿੱਥੋਂ ਦੇ ਸਾਡੇ ਸਰਪੰਚ ਸਾਹਿਬ ਆ, ਸਾਡੇ ਸੰਮਤੀ ਦੇ ਮੈਂਬਰ ਸਾਹਿਬ ਖੜੇ ਨੇ, ਉਹਨਾਂ ਦੇ ਪਿੰਡੋਂ ਫਿਰ ਵੇਖੋ 55 ਘੋੜੇ ਜਲੰਧਰ ਦੀ ਪੀਏਪੀ ਤੋਂ, ਪੰਜਾਬ ਆਰਮਡ ਪੁਲਿਸ ਤੋਂ ਘੋੜੇ ਮੰਗਵਾਏ। ਉੱਥੋਂ ਢਾਏ ਤੋਂ ਫਿਰ ਬੇੜ ਚ ਉਤਰਨ ਵਾਸਤੇ ਚੀਫ ਮਿਨਿਸਟਰ ਨੂੰ ਘੋੜੇ ਤੇ ਚੜ੍ਹਾ ਕੇ ਘੱਲਿਆ, ਕੋਈ ਗੱਡੀ ਨਹੀਂ ਸੀ ਜਾ ਸਕਦੀ। ਵੱਡੇ ਬਾਜਵਾ ਸਾਹਿਬ ਨਾਲ ਸੀ, ਅਮਲਾ ਫੈਲਾ ਨਾਲ ਸੀ। ਫਿਰ ਕਿਸ ਤਰ੍ਹਾਂ ਦਾ ਇਤਿਹਾਸਿਕ ਇਕੱਠ ਹੋਇਆ।